ਮਿੱਤਰੋ, ਅੱਜ ਤੋਂ 20 ਕੁ ਸਾਲ ਪਹਿਲਾਂ ਇੱਕ ਗਾਣਾ ਬਹੁਤ ਮਸ਼ਹੂਰ ਹੋਇਆ ਸੀ, ਜੋ ਕਿ Bollywood ਦੇ ਵਿੱਚ ਤਾਂ ਇਹ ਗਾਣਾ ਉਸ ਟਾਈਮ ਚੱਲਿਆ ਹੀ ਸੀ, ਬਲਕਿ ਇਸ ਗਾਣੇ ਦੀਆਂ ਧੁੰਮਾਂ ਜ਼ਿਆਦਾਤਰ ਲੋਕਾਂ ਦੇ ਵਿਆਹ ਸ਼ਾਦੀਆਂ ਉੱਪਰ ਵੀ ਡੀਜੇ ਤੇ ਪੈਂਦੀਆਂ ਸੀ। ਤੇ ਆਪਾਂ ਇਹ ਗੱਲ ਤੁਹਾਨੂੰ ਕਿਉਂ ਦੱਸ ਰਹੇ ਹਾਂ? ਕਿਉਂਕਿ ਇਸ ਗਾਣੇ ਦੇ ਵਿੱਚ Bollywood ਦੀ ਜਿਹੜੀ ਇੱਕ ਸੈਲੈਬ੍ਰਿਟੀ ਨਜ਼ਰ ਆਈ ਸੀ, ਜਿਹਦਾ ਨਾਂ ਸੀ Shefali Jariwala। ਅੱਜ ਉਸ ਦਾ 42 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਚੁੱਕਾ। ਬੀਤੀ ਰਾਤ ਇਸ ਨੂੰ ਮੁੰਬਈ ਦੇ ਇੱਕ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਸੀ, ਜਿੱਥੇ ਕਿ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਇਸ ਦੀ ਮੌਤ ਦਾ ਜਿਹੜਾ ਕਾਰਨ ਆ, ਕਾਰਡੀਅਕ ਅਰੈਸਟ, ਯਾਨੀ ਕਿ ਦਿਲ ਦਾ ਦੌਰਾ ਦੱਸਿਆ ਜਾ ਰਿਹਾ। ਹੁਣ ਇਸ ਨੂੰ ਦੇਖ ਕੇ ਲੱਗਦਾ ਨਹੀਂ ਹੈ ਕਿ ਇਹ 42 ਸਾਲ ਦੀ ਹੋਵੇਗੀ। ਇਹ ਆਪਣੇ ਸੋਸ਼ਲ ਅਕਾਊਂਟਸ ਉੱਪਰ ਵੀ ਕਾਫੀ ਜ਼ਿਆਦਾ ਐਕਟਿਵ ਰਹਿੰਦੀ ਸੀ ਤੇ ਇਸ ਦੀ ਮੌਤ ਦਾ ਕਾਰਨ ਜ਼ਿਆਦਾਤਰ ਨਿਊਜ਼ ਚੈਨਲਾਂ ਉੱਪਰ ਦਿਲ ਦਾ ਦੌਰਾ ਹੀ ਦੱਸਿਆ ਜਾ ਰਿਹਾ ਹੈ। ਪਰ ਤੁਹਾਨੂੰ ਦੱਸ ਦਈਏ ਕਿ Shefali Jariwala ਨੇ ਆਪਣੀ ਮੌਤ ਤੋਂ ਪਹਿਲਾਂ ਆਪਣੇ ਸੋਸ਼ਲ ਹੈਂਡਲ ਉੱਪਰ ਕੁਝ ਪੋਸਟਾਂ ਸ਼ੇਅਰ ਕੀਤੀਆਂ ਸੀ, ਜਿਸ ਵਿੱਚ ਇਹ ਕਰੋਨਾ ਵਾਇਰਸ ਦਾ ਸੈਕਿੰਡ ਡੋਜ਼ ਇੰਜੈਕਸ਼ਨ ਲੈਂਦੀ ਦਿਖਾਈ ਦੇ ਰਹੀ ਹੈ। ਤੇ ਕੁਝ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਇਹ ਜੋ ਇਸਨੇ ਕਰੋਨਾ ਵਾਇਰਸ ਦਾ ਇੰਜੈਕਸ਼ਨ ਲਿਆ ਸੀ, ਤਾਂ ਇਸ ਦਾ ਅਸਰ ਕੁਝ ਹੀ ਘੰਟਿਆਂ ਉੱਪਰ ਇਸ ਤੇ ਅਜਿਹਾ ਹੋਇਆ ਕਿ ਸ਼ੇਫਾਲੀ ਦੇ ਸਰੀਰ ਦਾ ਤਾਪਮਾਨ ਬਹੁਤ ਜ਼ਿਆਦਾ ਵੱਧ ਗਿਆ ਤੇ ਜਿਸ ਤੋਂ ਬਾਅਦ ਉਸ ਦੀ ਮੌਕੇ ਤੇ ਮੌਤ ਹੋਈ। ਹੁਣ ਇਸ ਅਦਾਕਾਰਾ ਦੀ ਮੌਤ ਕਰੋਨਾ ਵਾਇਰਸ ਕਰਕੇ ਪਤਾ ਨਹੀਂ ਹੋਣੀ ਸੀ ਜਾਂ ਨਹੀਂ ਹੋਣੀ ਸੀ, ਬਲਕਿ ਇਸ ਨੂੰ ਕਰੋਨਾ ਵਾਇਰਸ ਦੀ ਡੋਜ਼ ਨੇ ਹੀ ਮਰਵਾ ਦਿੱਤਾ। ਤੇ ਜ਼ਿਆਦਾਤਰ ਲੋਕਾਂ ਦਾ ਵੀ ਇਹੀ ਮੰਨਣਾ ਆ ਕਿ ਇਸ ਡੋਜ਼ ਲੈਣ ਤੋਂ ਬਾਅਦ ਹੀ ਉਸ ਦੀ ਮੌਤ ਹੋਈ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਤੁਸੀਂ ਆਪਣੇ ਵਿਚਾਰ ਕਮੈਂਟਸ ਕਰਕੇ ਜ਼ਰੂਰ ਦੱਸਿਓ। ਧੰਨਵਾਦ।